ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਹੈਗਾ ਮਾਰਨਿੰਗ ਦਾ, ਵੱਜ ਗਏ ਆ ਪੌਣੇ ਅੱਠ ਹੋ ਗਏ ਆ। ਤੇ ਆਪਾਂ ਉਹੀ ਡੇਲੀ ਰੂਟੀਨ ਵਾਲੇ ਕੰਮ ਧੰਦੇ ਕੁਛ ਕੁ ਕਰ ਲਏ ਆ, ਕੁਛ ਕੁ ਰਹਿੰਦੇ ਆ। ਤੇ ਹੁਣ ਤਾਂ ਐ ਹੁੰਦਾ ਵੀ ਜਲਦੀ ਜਲਦੀ ਸਾਰੇ ਉੱਠ ਕੇ ਠੰਡੇ ਠੰਡੇ ਨਿਬੜਿਆ ਹੋਵੇ, ਇਸ ਵੇਲੇ ਨੂੰ ਸ਼ਾਮ ਹੀ ਹੋ ਜੂਗੀ, ਹੈ ਨਾ। ਚੱਲ ਇਦੋਂ ਹੋਰ ਅੱਧਾ ਘੰਟਾ ਲੇਟ, ਸਾਢੇ ਅੱਠ, ਹੱਦ ਨੌ ਵਜੇ ਨੂੰ ਅੰਦਰ ਹੋਣ ਦੀ ਹੁਣ ਹੈਗੀ ਆ ਲੋੜ। ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਤੇ ਦਿਖਾਉਂਦੇ ਤੁਹਾਨੂੰ ਆਪਾਂ ਕੱਪੜੇ ਧੋ ਕੇ ਸੁੱਕਣੇ ਪਾ ਤੇ। ਅੱਜ ਉਧਰ ਸੀਗੇ ਮੇਰੇ ਦੋ ਕੁ ਵੱਡੇ ਸੀਗੇ ਕੱਪੜੇ ਪਏ ਧੋਣ ਵਾਲੇ, ਇੱਕ ਦਰੀ ਸੀਗੀ, ਇੱਕ ਗਲਾਫ ਸੀਗਾ ਗਦੈਲੇ ਦਾ, ਇੱਕ ਮੰਜੇ ਦਾ ਲੀੜਾ ਲਾਇਆ, ਇੰਨੇ ਕੁ ਵੱਡੇ ਸੀਗੇ। ਤੇ ਇੱਧਰ ਤਾਂ ਆਪਾਂ ਜਿਹੜੇ ਡੇਲੀ ਧੋਨੇ ਆ ਉਹੀ ਸੀਗੇ ਕੱਪੜੇ ਧੋਣ ਵਾਲੇ। ਹੁਣ ਬਣਾਉਂਦੇ ਸਬਜ਼ੀ। ਬੀਬੀ ਨੇ ਪੇਠਾ ਪੁੱਠਾ ਚੀਰ ਕੇ ਰੱਖਤਾ, ਬੀਬੀ ਮਾਂਜਣ ਲੱਗੀ ਆ ਭਾਂਡੇ, ਰਾਣੀ ਭੈਣ ਆਟਾ ਗੁੰਨਦੀ ਆ। ਤੇ ਉਹ ਮੈਨੂੰ ਕਹਿੰਦੀ ਚੱਲ ਤੂੰ ਚਾਹ ਪੀ ਲੈ ਬਹਿ ਕੇ, ਆਟਾ ਮੈਂ ਗੁੰਨ ਦਿੰਦੀ ਹਾਂ। ਆਈਂ ਬਸ ਰਲ ਮਿਲ ਕੇ ਹੋ ਜਾਂਦਾ। ਅੱਜ ਤਾਂ ਕਰਨ ਨੂੰ ਮਸਾਂ ਠਾਇਆ, ਇੱਕ ਤਾਂ ਰਾਤ ਨੂੰ ਨਿਆਣੇ ਨਾ ਫੋਨ ਦੇਖੀ ਜਾਂਦੇ, ਪੈਂਦੇ ਨਹੀਂ। ਸਵੇਰੇ ਮੈਂ ਕਿਹਾ ਵੀ ਭਲਾ ਪੰਜ ਵਜੇ ਉੱਠੇ ਤੂੰ, ਪੰਜ ਵਜੇ ਉੱਠ ਕੇ ਪੈਲੀ ਵਾਹੁਣ ਜਾਵੇਂ, ਅੱਠ ਵਜੇ ਨੂੰ ਘਰੇ ਆ ਜਾਵੇਂ ਠੰਡੇ ਠੰਡੇ। ਛੇ ਵਜੇ ਉੱਠਿਆ ਫਿਰ ਵੀ। ਕਹਿੰਦੀ ਕਵਾਉਂਦੀ ਤੋਂ ਵੀ ਕਰਨ ਜਾ ਵੜਾ ਛੇਤੀ ਜਲਦੀ ਜਾ ਕੇ ਵਾਹ ਕੇ ਤੇ ਦੁਪਹਿਰੇ ਪੁੱਤ ਆਰਾਮ ਕਰਾਂਗੇ ਦੋ ਘੰਟੇ। ਇੱਕ ਰਾਤ ਲਾਈਟ ਨੇ ਬਹੁਤ ਖਰਾਬ ਕੀਤਾ। ਪਹਿਲਾਂ ਤਾਂ ਉਹ ਆਪਣੇ ਅੱਜ ਮੀਟਰ ਲੱਗਣਾ ਇੱਕ ਹੋਰ ਨਵਾਂ। ਮੈਂ ਕਿੱਦਾਂ ਦੀ ਰੌਲਾ ਪਾਉਂਦੀ ਸੀ, ਵੀਰ ਜੀ ਆਪਣੇ ਦੋ ਏਸੀ ਚੱਲਣੇ ਆ, ਨਹੀਂ ਸਰਨਾ, ਵੀ ਮੀਟਰ ਲਵਾਉਣਾ ਪੈਣਾ, ਇੱਕ ਹੋਰ ਮੀਟਰ ਲਵਾ ਲਓ। ਅੱਗੇ ਦੋ ਮੀਟਰ ਸੀਗੇ ਪਹਿਲਾਂ ਵੀ, ਤੇ ਉਹ ਪਾਪੇ ਦੇ ਨਾਂ ਤੇ ਸੀਗਾ, ਤੇ ਮੁੜ ਕੇ ਫਿਰ ਉਹ ਕਹਿੰਦੇ ਵੀ ਹੋਰ ਕਿਸੇ ਦੇ ਨਾਂ ਤੇ ਹੁਣ ਤੁਸੀਂ ਪਸ਼ੂਆਂ ਵਾਲੇ ਪਾਸੇ ਆਪਾਂ ਸ਼ੈੱਡ ਬਣਾ ਲਿਆ ਕਰਕੇ, ਉਹ ਕਹਿੰਦੇ ਵੀ ਇੱਕ ਪਸ਼ੂਆਂ ਵਾਲੇ ਪਾਸੇ ਤੁਸੀਂ, ਉਹ ਸਾਡਾ ਬਣਿਆ ਹੋਇਆ ਹੈਗਾ ਗਿੱਲਾਂ ਤੋਂ ਸਰਟੀਫਿਕੇਟ ਡੇਅਰੀ ਫਾਰਮ ਦਾ, ਉਹ ਕਹਿੰਦੇ ਸੀ ਉੱਥੇ ਨਾਲ ਤਾਂ ਯੂਨਿਟ ਘੱਟ ਪੈਸਿਆਂ ਦੀ ਪੈਂਦੀ ਹੈ ਤੇ ਨਾਲੇ ਤੁਸੀਂ ਵੀ ਉਹ ਪਸ਼ੂਆਂ ਵਾਲੇ ਪਾਸੇ ਲਵਾ ਲਓ। ਤੇ ਮੈਂ ਕਿੱਦਾਂ ਦੀ ਕਹੀ ਜਾਂਦੀ ਸੀ, ਮੈਂ ਵੀਰ ਜੀ ਦੋ ਏਸੀ ਚੱਲਣੇ ਆ, ਨਹੀਂ ਸਰਨਾ, ਹੈ ਨਾ। ਚਾਰ ਕੁ ਦਿਨ ਜਦੋਂ ਕੂਲਰ ਬਾਹਰ ਲਾ ਲਿਆ, ਕਹਿੰਦੇ ਐਂ ਵਧੀਆ ਹੈ, ਠੀਕ ਆ। ਚਾ ਫਿਰ ਠੰਡਾ ਜਿਹਾ ਹੋ ਗਿਆ ਮੌਸਮ ਵਿੱਚ ਦੀ। ਹੁਣ ਗਾਈਆਂ ਬਹੁਤ ਘਰਕਦੀਆਂ, ਉਹਨਾਂ ਨੂੰ ਬਹੁਤ ਜ਼ਿਆਦਾ ਗਰਮੀ ਲੱਗਦੀ। ਹੁਣ ਕੂਲਰ ਪਸ਼ੂਆਂ ਵਾਲੇ ਪਾਸੇ ਗਿਆ ਵੱਡਾ, ਪਾਣੀ ਪਾ ਕੇ ਉੱਧਰ ਲਾ ਦਿੰਦੇ ਆ ਫਿਰ। ਉਹ ਵੀ ਬੇਜ਼ਬਾਨੀਆਂ ਵਿਚਾਰੀਆਂ, ਫਿਰ ਦੁੱਧ ਘੱਟ ਜਾਂਦੀਆਂ, ਫਿਰ ਕੀ ਓਡੀ ਕੋਡੀ ਗੱਲ ਰਹਿ ਜਾਂਦੀ ਹੈ। ਤੇ ਇੱਕ ਤਾਂ ਵੋਲਟੇਜ ਘੱਟ ਜਾਵੇ ਪਹਿਲਾਂ ਤਾਂ ਜਮਾਂ ਡੈਮ ਹੋ ਜਾਵੇ ਜੇ ਦੋਨੇ ਇਕੱਠੇ ਚਲਾਈਏ ਅਸੀਂ। ਫਿਰ ਮੈਂ ਤਾਂ ਕਿਹਾ, ਮੈਂ ਕਿਹਾ ਹੁਣ ਇੱਕ ਵਾਰ ਪੈ ਗਏ ਆ, ਬਸ ਟਿਕ ਜਾਓ, ਕੋਈ ਨਹੀਂ। ਤੇ ਫਿਰ ਇੱਕ ਵਜੇ ਲਾਈਟ ਆਈ ਰਾਤ, ਅੱਧੀ ਰਾਤ, ਫਿਰ ਪੂਰੀ ਫੁੱਲ ਆਈ ਹੈ। ਪਿੱਛੋਂ ਹੀ ਲਾਈਟ ਘੱਟ ਸੀਗੀ, ਏਸੀਆਂ ਦੇ ਤਾਂ ਕੋਈ ਦੋਸ਼ ਨਹੀਂ। ਤੇ ਫਿਰ ਲਾਈਟ ਜਦੋਂ ਇੱਕ ਵਜੇ ਫੁੱਲ ਆਈ, ਫਿਰ ਬੰਦ ਕਰਕੇ ਸਾਰਾ ਕੁਛ, ਇੱਕ ਦੋਨੇ ਫਰਿੱਜਾਂ ਚੱਲਦੀਆਂ ਸੀਗੀਆਂ, ਇੱਧਰਲਾ ਫਰਿੱਜ ਵੀ ਚੱਲਦਾ ਸੀ, ਉੱਧਰ ਰਸੋਈ ਵਾਲਾ ਵੀ ਚੱਲਦਾ ਸੀ। ਫਿਰ ਮੈਂ ਕਿਹਾ ਇੱਕ ਫਰਿੱਜ ਬੰਦ ਕਰਦੇ, ਇੱਕ ਚੱਲਦਾ ਰਹਿਣ ਦਿਓ, ਜਿਹਦੇ 'ਚ ਦੁੱਧ ਪਿਆ ਉਹ ਚੱਲਦਾ ਰਹਿਣ। ਤਾਂ ਫਿਰ ਇੱਧਰਲਾ ਬੰਦ ਕੀਤਾ, ਫਿਰ ਦੋਨੇ ਏਸੀ ਚੱਲੇ, ਫਿਰ ਕਿਤੇ ਜਾ ਕੇ ਟੇਕ ਆਈ। ਗਰਮੀ ਬਹੁਤ ਜ਼ਿਆਦਾ ਹੋ ਗਈ ਹੁਣ ਤਾਂ, ਬਸ ਆਈਂ ਆ ਤਾਂ ਦਿਨ ਪੁਰ ਰਾਤ ਏਸੀ ਤੋਂ ਬਿਨਾਂ ਹੁਣ ਬਿੰਦ ਆ ਵੀ ਹੱਦ ਨੌ ਵਜੇ ਤੱਕ ਆਪਾਂ ਪੱਖੇ ਥੱਲੇ ਬੈਠ ਸਕਦੇ ਹਾਂ। ਉਦੋਂ ਬਾਅਦ 'ਚ ਦਸ ਗਿਆਰਾਂ ਵਜੇ ਤਾਂ ਅੱਗ ਵਰਨ ਲੱਗ ਜਾਂਦੀ। ਮੈਂ ਤਾਂ ਹੁਣ ਕਹਿੰਦੀ ਵੀ ਮੈਨੂੰ ਤਾਂ ਨਾ ਹੀ ਘਰੋਂ ਬਾਹਰ ਕਿਸੇ ਪਾਸੇ ਧੁੱਪੇ ਜਾਣਾ ਪਵੇ। ਅੱਜ ਸਵੇਰੇ ਹੀ ਉੱਠਦੀ ਤਾਂ ਗੋਡਾ ਬਹੁਤ ਦੁਖਣ ਲੱਗ ਗਿਆ। ਹੁਣ ਮੈਂ ਕਿਹਾ ਮੇਰਾ ਹੋਰ ਕੰਮ ਵੱਧ ਗਿਆ ਮੈਨੂੰ ਲੱਗਦਾ। ਅੱਖਾਂ ਦਿਖਾ ਕੇ ਆਈ ਹਾਂ ਕੱਲ੍ਹ, ਹੁਣ ਮੈਨੂੰ ਲੱਗਦਾ ਗੋਡੇ ਦਾ ਐਕਸਰਾ ਕਰਾਉਣਾ ਪੈਣਾ। ਮੈਂ ਕਹਿੰਦੀ ਆ ਬਸ ਪੰਤਾਲੀ ਕੁ ਸਾਲ ਤੋਂ ਉੱਤੇ ਜਾ ਕੇ ਹੁਣ ਤਾਂ ਕੁਛ ਨਾ ਕੁਛ ਚੱਲੀ ਜਾਣਾ, ਜਿੰਨਾ ਮਰਜ਼ੀ ਕਹਿ ਦਈਏ ਵੀ ਸਰੀਰ ਨੂੰ ਸੋਧ ਸੋਧ ਕੇ ਰੱਖਾਂਗੇ, ਆਏ ਆ ਜੋ ਧਰੇ ਆ ਕੂੜੇ ਖਾਈ ਜਾਂਦੇ ਆ, ਫਾਲਟ ਕੋਈ ਨਾ ਕੋਈ ਹੁਣ ਤਾਂ ਪਿਆ ਹੀ ਰਹਿਣਾ ਬਸ। ਚਲੋ ਜੀ, ਵੀਡੀਓ ਬਲੌਗ ਆਪਾਂ ਸ਼ੁਰੂ ਕਰ ਲਿਆ, ਕਰਦੇ ਰਵਾਂਗੇ ਗੱਲਾਂ ਬਾਤਾਂ। ਹੁਣ ਬਣਾ ਲਈਏ ਸਬਜ਼ੀ, ਸਬਜ਼ੀ ਬਣਾ ਕੇ ਝਾੜੂ ਚੱਕਾਂਗੇ, ਫਿਰ ਸੋਨੀ ਤੋਂ ਲਵਾਉਂਦੇ ਹਾਂ ਪੋਚੇ ਆਈ ਤੋਂ। ਗਰਮੀ 'ਚ ਤਾਂ ਸਾਰਿਆਂ ਦਾ ਹੀ ਆ ਹਾਲ ਹੈ। ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ।
ਤੇਲ ਦਾ ਹੀ ਲੈਣਾ ਭਲਾ? ਮੇਰੀ ਤਾਂ ਕੌਲੀ ਪਈ ਆ ਸਬਜ਼ੀ, ਦੋ ਟਾਈਮ ਖਾ ਲੂੰਗੀ।
ਤੇਲ ਦਾ ਹੀ ਲਾ
ਰਾਤ ਮੈਂ ਕੌਲੀ ਚ ਕੱਢ ਲਈ, ਕੌਲੀ ਚ ਪਈ ਆ ਸਬਜ਼ੀ ਕਦਵਾਂ।
ਤੇ ਟਮਾਟਰ ਨਹੀਂ ਚੀਰਿਆ ਬੀਬੀ? ਰਾਣੀ ਫੜਾਈ ਮੈਨੂੰ ਦੋ ਟਮਾਟਰ।
ਫੜਾਉਣੀ ਹਾਂ ਤੂੰ ਇੱਥੇ ਟਮਾਟਰ ਕਰ ਲਾ, ਜਾਂ ਮੈਂ ਹਿਲਾ ਦਿੰਦੀ, ਤੂੰ ਟਮਾਟਰ ਕਰ ਲਾ।
ਨਹੀਂ ਨਹੀਂ, ਤੂੰ ਮੈਨੂੰ ਇੱਥੇ ਹੀ ਫੜਾ ਦੇ ਬਸ, ਮੈਂ ਤਾਂ ਨਾਲ ਦੀ ਨਾਲ ਹੀ ਚੀਰ ਕੇ ਸੁੱਟ ਦੇਣਾ। ਬਾਟੀ ਦੇ ਦੀ ਤੇ ਨਾਲ ਫੜਾ ਦੀ।
ਕਿੰਨੇ ਲਿਆਵਾਂ?
ਦੋ।
ਮੈਂ ਇੱਥੋਂ ਨਾ ਬੂਟੇ ਦਾ ਫੜਾ ਕੇ ਇਹਨੇ ਦੇ ਲਾ ਕੇ ਭੈਣੇ ਠੰਡੇ ਠੁੰਡੇ ਫੜਾਇਆ ਜਾਂ ਵੀ ਧੋ ਕੇ ਫੜਾਇਆ। ਆ ਨੀਲਮ ਬਣਾ ਫੜਾ ਦੂੰਗਾ।
ਹਾਂ, ਪਿਆ ਇੱਧਰ ਫੜਾਉਂਦੀ ਹੈ ਰਾਣੀ।
ਆ ਧੋਏ ਵਿੱਚ ਕੀ?
ਹੈ?
ਆ ਧੋਏ ਵਿੱਚ ਕੀ?
ਕਿਹੜੇ ਚ?
ਆ ਵੱਡਾ ਸੀ।
ਇਹਦੇ ਚ ਦਾਤੀਆਂ ਐ,
ਹੈਂ?
ਦਾਤੀਆਂ।
ਅਜੀਤ।
ਹਾਂ,
ਕਿੱਕੂ ਭੈਣੇ ਬਾਹਲਾ ਸੋਹਣਾ ਟਮਾਟਰ, ਥੱਲੇ ਕੋਈ ਟਮਾਟਰ ਨਹੀਂ।
ਲਾ ਲੈਣੀ ਮੈਂ।
ਨਹੀਂ, ਮੇਰੇ ਤੋਂ ਲੈਣਾ ਨਹੀਂ ਹੋਣਾ ਆ ਭਾਰਾ।
ਆ ਇੱਕ ਟਮਾਟਰ ਤੇ ਲਈ ਲੈ ਹਜੇ ਉਹ ਸਾਰੇ ਧੋ ਧੋ ਕੇ ਤਾਂ ਰੱਖ ਤੇ ਉਹਦੇ।
ਕੋਈ ਨੀ, ਮੈਂ ਲਾ ਲਈ।
ਮੈਂ ਤਾਂ ਜੁੱਤਾ ਆਪ ਭਰਾਈ ਧੁੱਪ ਬਾਂਹ ਦਾ ਫੇਰ ਜੱਬ ਪੈ ਜਾਂਦਾ। ਕੱਲ ਵੀ ਮਲੀ, ਅੱਜ ਵੀ ਫੇਰ ਮੈਂ ਤਾਂ ਹੁਣ ਤਕੜੀ ਸੀ। ਆ ਫੜ, ਮੈਂ ਲਾ ਲਾ ਛਿੱਕੂ ਭਰਿਆ ਪਰ ਜਿੰਨੇ ਤੱਕ ਚਾਹੀਦੇ ਲਾ ਲਾ ਬਸ।
ਹੁਣ ਧੋ ਕੇ ਰੱਖੇ ਆ ਟਮਾਟਰ।
ਕੀ ਮੈਂ ਤਾਂ ਕਾਲ ਤੇ ਧੋਤੇ ਆ। ਅੱਜ ਤਾਂ ਬੜੇ ਨੀ ਨਾ ਕੋ ਬੜੀ ਨਾਲ ਤਾਂ ਉੱਠ ਉੱਠ ਕੇ ਰਾਤੋਂ ਖੜੀ ਹੋ ਜਾ।
ਲਓ
ਮੈਂ ਤਾਂ ਬਾਥਰੂਮ ਜਾਣਾ ਸੀਗਾ, ਠੀਕ ਹੈ, ਦੁੱਧ ਪਾ ਦੇਣਾ ਮੈਂ ਘੁੱਟ।
ਲਓ ਜੀ, ਟਾਈਮ ਹੋ ਗਿਆ ਸਵਾ ਪੰਜ ਤੇ ਅਸੀਂ ਤਾਂ ਅੱਜ ਦਰਾਣੀ ਜਠਾਣੀ ਨੇ ਦੋਨਾਂ ਨੇ ਸਿਲਾਈ ਸੈਂਟਰ ਖੋਲ ਲਿਆ। ਉਧਰ ਰਾਣੀ ਭੈਣ ਤਰਪਾਈਆਂ ਕਰੀ ਜਾਂਦੀ ਆ ਆਪਦੇ ਤੇ ਮੈਨੂੰ ਫੜਾਤਾ ਕਮੀਜ਼ ਆਹ, ਮੈਂ ਇਹਦੇ ਕਰਦੀ ਆ। ਆ ਬਟਨ ਜੇ ਢਿੱਲੇ ਹੋਏ ਪਏ ਆ। ਇੱਕ ਆ ਜੈਕਟ ਪਈ ਸੀ, ਸਾਰਾ ਸਿਆਲ ਲੰਘ ਗਿਆ ਉੱਤੋਂ ਦੀ ਪਈ ਦੇ, ਇਹਦੇ ਕੱਸ ਕੇ ਜੇ ਰੱਖਣੀ ਸੀਗੀ ਇਹ ਵੀ। ਤੇ ਬੀਬੀ ਗਈ ਆ ਸਹੇਲੀਆਂ ਵੇਲੀਆਂ ਨੂੰ ਮਿਲਣ, ਕਹਿੰਦੀ ਅੱਜ ਮੇਰਾ ਜੀ ਕਰਦਾ ਮੈਂ ਜਾ ਕੇ ਆਵਾਂ। ਮੈਂ ਕਿਹਾ ਲਿਆ ਭਾਈ ਛੱਡ ਆਉਂਦੀ ਆ, ਛੱਡ ਕੇ ਆਈ ਆ ਬੀਬੀ ਨੂੰ। ਹੁਣ ਆਊਗੀ ਆਥਣੇ। ਮੈਂ ਕਿਹਾ ਸੀ ਫੋਨ ਲਵਾ ਦੀ, ਜਦੋਂ ਤੂੰ ਆਉਣਾ ਹੋਇਆ ਸਾਰਿਆਂ ਨੂੰ ਮਿਲ ਲੈ, ਇੱਥੇ ਨੇੜੇ ਨੇੜੇ ਖੂਹ ਤੇ ਘਰ ਆ ਸਾਰਿਆਂ ਦੇ। ਤੇ ਹੁਣ ਇੱਥੇ ਬੈਠੇ ਸੀ ਏਸੀ 'ਚ ਬਹਿ ਕੇ ਚਾਹ ਪੀਤੀ। ਚਾਹ ਪੀ ਕੇ ਮੈਂ ਕਿਹਾ ਹੁਣ ਚੱਲ ਇਹਨਾਂ ਦਾ ਇਹ ਲਿਖੀ ਜਾਂਦੇ ਲੱਗੇ ਪਏ ਆ ਧਾਰਾਂ ਚੋਣ। ਕਰਨ ਉੱਠ ਗਿਆ ਖੇਤ ਨੂੰ, ਉਹ ਪਸ਼ੂਆਂ ਵਾਲੇ ਪਾਸੇ ਘੱਟ ਵੜ ਕੇ ਖੁਸ਼, ਉਹਨੂੰ ਤਾਂ ਬਸ।
ਫੋਨ ਆਇਆ ਸੀ?
ਨਹੀਂ, ਸੋਨੀ ਨੂੰ ਲਾਤਾ ਸੀ।
ਨਹੀਂ, ਉਹ ਤਾਂ ਹੁਣ ਇੱਕ ਅੱਧਾ ਦਿਨ ਅੜਕ ਜਾਂਦਾ, ਉਹ ਚੁਕਾ ਦਾਂਗੇ। ਹਾਂ, ਉਧਰ ਤਾਂ ਉਹ ਗਏ।
ਓਹੋ, ਤੇ ਉਧਰ ਚਾਰ ਨੀ ਆਪਾਂ ਪਾਉਣਾ ਜਿੱਧਰੋਂ ਘੀ ਵੀ ਪਾਉਣੀ।
ਕੋਈ ਨਹੀਂ, ਸਵੇਰੇ ਸਹੀ ਉਹਨੂੰ ਆਈ ਨੂੰ ਹੀ ਕਹਿ ਦੂੰ,
ਕਿਹਾ ਸੀ ਅੱਜ ਕਹੀ ਸੀ ਮੈਂ ਹੱਥ ਨਹੀਂ ਆਉਂਦੀ।
ਫੇਰ ਆਊ ਕੋਈ।
ਆਂਦੀ ਹੱਥ ਨਹੀਂ ਲੈ ਜਾਂਗੇ।
ਧੁੱਪ ਹੀ ਬਾਹਲੀ ਆ ਹਜੇ।
ਅੱਜ ਤਾਂ ਮੁੰਡੇ ਵੀ ਘਰੇ ਆ, ਗਏ ਨੀ ਜਾਂ ਘਰੇ ਆ ਉਹਦੇ, ਅੱਜ ਨਹੀਂ ਗਏ ਘਰੇ। ਆ ਹੀ ਜਾਣਗੇ ਬਸ।
ਲੈ ਜਾ।
ਇੱਕ ਮੇਰਾ ਰੁਮਾਲ ਮੈਨੂੰ ਪਤਾ ਵਿੱਚੇ ਹੀ ਸੂਈ, ਇੱਕ ਪਲ ਪਾਇਆ ਇੱਕ ਪਲ ਗਲ ਕਾਲਾ ਰੰਗ ਪਤਾ ਨਹੀਂ ਬਣਦੀ ਸੀ, ਪਤਾ ਕਿ ਨਾ ਸੀ। ਕੱਢਦੀ ਕੱਢਦੀ ਦਾ ਰਹਿ ਗਿਆ ਵਿੱਚ ਹੀ, ਸੂਈ ਖਣੀ ਕੱਢ ਲਈ ਖਣੀ ਵਿੱਚ ਖਣੀ ਵਿੱਚ ਗਲ ਮਾਸ ਤੇ ਮੇਰੇ ਰੁਮਾਲ ਕੱਢੇ ਹੱਥ। ਅੱਛਾ।
ਚਲੋ ਜੀ, ਕਰਦੇ ਆਂ ਗੱਲਾਂ ਬਾਤਾਂ, ਕਰ ਲਈਏ ਬਟਨ ਜੀ। ਟਾਈਮ ਹੋ ਗਿਆ ਸਾਢੇ ਛੇ ਦਾ। ਦੁੱਧ ਆਪਾਂ ਰੱਖਤਾ, ਤਕਰੀਬਨ ਦੋ ਵਾਲੇ ਦੇ ਕੇ ਫਿਰ ਮੈਂ ਉੱਠੀ ਸੀ। ਹੁਣ ਗੋਹਾ ਲਾਇਆ, ਹਜੇ ਵੀ ਉਬਲਦਾ। ਮੈਂ ਕਹਿੰਦੀ ਹੁਣ ਚੱਲ ਕੜੀ ਜਾਊਗਾ। ਆਟਾ ਗੁੰਨਦੇ ਆ, ਬਾਹਰ ਕੋਈ ਆਇਆ ਮੈਨੂੰ ਲੱਗਦਾ। ਤੇ ਕੰਮ ਧੰਦੇ ਤਕਰੀਬਨ ਸਾਰੇ ਨਿਬੜ ਗਏ ਆ, ਬਸ ਭਾਂਡੇ ਇਕੱਠੇ ਕਰਕੇ ਰੱਖਦੇ ਚਾਹ ਵਾਲੇ। ਗਰਮੀ ਬਹੁਤ ਜ਼ਿਆਦਾ। ਬੀਬੀ ਕਹਿੰਦੀ ਮੈਂ ਧੋ ਦਿੰਨੀ ਆ ਭਾਂਡੇ, ਉੱਥੇ ਬੈਠੀ। ਬੀਬੀ ਆ ਗਈ ਆ ਸਹੇਲੀਆਂ ਵੇਲੀਆਂ ਨੂੰ ਮਿਲ ਕੇ, ਫਿਰ ਕੰਮ ਧੰਦਾ ਨਿਬੇੜ ਕੇ, ਏਸੀ ਚਲਾ ਕੇ, ਰੋਟੀਆਂ ਪਕਾ ਕੇ ਫਿਰ ਬੀਬੀ ਤੋਂ ਗੱਲਾਂ ਸੁਣਾਂਗੇ, ਕਿਹੜੀ ਕਿਹੜੀ ਸਹੇਲੀ ਨੂੰ ਮਿਲਿਆ ਈ, ਕੀ ਕੀ ਦੁੱਖ ਸੁੱਖ ਕੀਤਾ ਹੈ ਨਾ। ਹੁੰਦਾ ਹੀ ਹੈ, ਚਲੋ ਕੋਈ ਨਹੀਂ। ਹੁਣ ਹੀ ਰਿਵਾਜ ਘਟ ਗਿਆ, ਅੱਗੇ ਤਾਂ ਬਥੇਰਾ ਬੁੜੀਆਂ ਇਕੱਠੀਆਂ ਹੋ ਕੇ ਸਾਰਾ ਸਾਰਾ ਦੁਪਹਿਰਾ ਬੈਠੀਆਂ ਰਹਿੰਦੀਆਂ ਸੀਗੀਆਂ। ਖੈਰ ਉਦੋਂ ਨਾ ਗਰਮੀ ਘੱਟ ਸੀ, ਗਰਮੀ ਨਹੀਂ ਸੀ ਇੰਨੀ ਪੈਂਦੀ ਹੁੰਦੀ ਵੀ ਜਿੰਨੀ ਹੁਣ ਗਰਮੀ ਹੈ, ਹੈ ਨਾ। ਹੁਣ ਤਾਂ ਏਸੀਆਂ ਦੀ ਪੜਦਾ, ਗੱਡੀਆਂ ਦੇ ਸੇਕ ਮਾਰਦਾ ਤੇ ਗਰਮੈਸ਼ ਹੀ ਬਹੁਤ ਜ਼ਿਆਦੇ ਆ। ਬਸ ਘੜੇ ਭਰਦੀ ਹਾਂ ਤੇ ਆਟਾ ਗੁੰਨਦੀ ਹਾਂ। ਸਾਢੇ ਛੇ ਹੋ ਗਿਆ, ਜਦ ਨੂੰ ਆ ਜਾਣਗੇ। ਕਰਨ ਵੀਰ ਜੀ ਪੱਠੇ ਲੈਣ ਗਿਆ। ਪਸ਼ੂਆਂ ਦਾ ਕੰਮ ਆਪਣਾ ਹੋ ਗਿਆ ਓਕੇ, ਉਹਨਾਂ ਨੂੰ ਤਾਂ ਕੂਲਰ ਲਾਤਾ ਭਰ ਕੇ। ਮੈਂ ਦਿਖਾ ਕੇ ਲਿਆਉਣੀ ਤੁਹਾਨੂੰ ਉਧਰ। ਉਧਰ ਬੰਦੇ ਖੜੇ ਆ ਬਾਹਰ 'ਚ ਹਜੇ, ਫਿਰ ਚੱਲਦੇ ਆ ਬਾਹਰ, ਮੈਂ ਤੁਹਾਨੂੰ ਦਿਖਾਉਣੀ ਉਧਰ। ਲਓ ਜੀ, ਦਿਖਾਈਏ ਤੁਹਾਨੂੰ ਆਪਾਂ ਆਪਣੀਆਂ ਗਾਈਆਂ। ਵੇਖੋ ਕਿਵੇਂ ਹਜੇ ਵੀ ਨਾ ਘਰਕਦੀ ਆ ਵਿਚਾਰੀ। ਤੇ ਇਹਨਾਂ ਨੂੰ ਲਾ ਦਿੰਨੇ ਆਪਾਂ ਪੰਜਾਂ ਨੂੰ ਬਾਹਰ ਬੰਨ ਕੇ। ਆ ਲਾਤਾ। ਕੂਲਰ ਦੀ ਬਹੁਤ ਠੰਡੀ ਹਵਾ, ਪਾਣੀ ਪਾਏ ਤੋਂ ਬਹੁਤ ਠੰਡੀ ਹਵਾ ਮਾਰਦਾ, ਪਰ ਗਰਮੀ ਜ਼ਿਆਦਾ ਕਰਕੇ ਵਿਚਾਰੀਆਂ ਨੂੰ ਇਹਨੂੰ ਜ਼ਿਆਦਾ ਲੱਗਦੀ ਆ, ਤਾਂ ਕਰਕੇ ਅੱਜ ਇਹਨੂੰ ਮੂਹਰੇ ਬੰਨਿਆ। ਰਾਤ ਤਾਂ ਵੈਸੇ ਠੰਡੀ ਹੋ ਜਾਂਦੀ ਰਾਤ ਨੂੰ, ਤੇ ਚੱਲੀ ਜਾਂਦਾ ਰਹਿੰਦਾ ਕੂਲਰ ਤਾਂ ਸਾਰੀ ਰਾਤ। ਹੁਣ ਆਪਾਂ ਇੱਥੇ ਲਾਤਾ, ਇਹਨਾਂ ਦੇ ਉੱਪਰ ਪੱਖੇ ਚੱਲਦੇ ਹੁੰਦੇ। ਹੋ ਸਕਦਾ ਸਵੇਰੇ ਕਹਿੰਦੇ ਆ ਲਾਉਣੇ ਆ ਫੁਹਾਰੇ, ਲਿਆ ਕੇ ਲਾ ਹੀ ਦਈਏ। ਇਹ ਵਿਚਾਰੀਆਂ ਪੱਠਿਆਂ ਦੇ ਲਾਲਚ ਨੂੰ ਅੰਦਰ ਖੜੀਆਂ ਰਹਿੰਦੀਆਂ, ਉਹਨਾਂ ਨੂੰ ਬਾਹਰ ਬੰਨ ਦਈਦਾ। ਹੁਣ ਇਹ ਤੀਜੀ ਵਾਰ ਨਵਾਈਆਂ, ਪਹਿਲਾਂ ਸਵੇਰੇ ਨਵਾਈਆਂ, ਫਿਰ ਉਦੋਂ ਬਾਅਦ ਚ ਧਾਰਾਂ ਚੋਣ ਤੋਂ ਪਹਿਲਾਂ, ਹੁਣ ਫੇਰ ਬਾਅਦ ਚ ਨਵਾ ਕੇ ਹੁਣ ਬੰਨੀਆਂ। ਵੀਰ ਜੀ ਹਰੇ ਲੈਣ ਗਏ ਆ, ਹੁਣ ਹਰੇ ਪੱਠੇ ਪਾਉਣਗੇ। ਮੱਚੀ ਪਈ ਆ ਧਰਤੀ, ਇੰਨੀ ਗਰਮੈਸ਼ ਹੋਈ ਪਈ ਆ। ਕੱਲ੍ਹ ਆ ਸਾਰੇ ਅੰਬਾਂ ਦੇ ਬੂਟਿਆਂ ਨੂੰ ਤਿੰਨ ਤਿੰਨ ਚਾਰ ਚਾਰ ਬਾਲਟੀਆਂ ਪਾਈਆਂ, ਫੇਰ ਵੀ ਨਹੀਂ ਕੁਛ ਬਣਦਾ, ਜਮਾਂ ਸੁੱਕੇ ਪਏ ਆ। ਆਈਆਂ। ਇਸ ਵੇਲੇ ਵੀ ਗਰਮੀ ਹੋ ਜਾਂਦੀ ਆ, ਸਵੇਰੇ ਤੁਸੀਂ ਸਾਜਰੇ ਉੱਠਦੇ ਨਹੀਂ। ਵੀਰ ਜੀ ਨੂੰ ਮੈਂ ਹੁਣ ਕਿਹਾ ਸੀ ਤੇ ਮੈਂ ਕਿਹਾ ਗੰਢੇ ਪੱਟ ਲਈਏ, ਕਹਿੰਦਾ ਸ਼ਾਮ ਨੂੰ ਸਹੀ। ਸ਼ਾਮ ਨੂੰ ਹੁਣ ਕਿੱਥੇ ਟਾਈਮ, ਹੁਣ ਸੱਤ ਸਾਢੇ ਸੱਤ ਵਜੇ ਘਰੇ ਵੜਨਾ ਉਹਨਾਂ ਨੇ ਪੱਠੇ ਲੈ ਕੇ। ਹਾਰ ਕੇ ਫਿਰ ਮੈਂ ਪੱਟੇ ਇੰਨੇ ਕੁ, ਆਹ ਦੋ ਟੋਕਰੇ ਖੜੀ ਖੜੀ ਨੇ ਕੋਡੀ ਢੂਈ ਇੰਨੇ ਕੁ ਪੱਟੇ। ਤੇ ਕਵਰਪ੍ਰੀਤ ਨੂੰ ਕਿਹਾ, ਦੇਖਦੇ ਮੈਂ ਤੁਹਾਨੂੰ ਵਿੱਚ ਆਹ ਪੱਟੇ ਆਪਾਂ ਗੰਢੇ ਦੋ ਟੋਕਰੇ ਪੱਟ ਤੇ। ਹੁਣ ਮੈਂ ਕਿਹਾ ਸੀਗਾ, ਮੈਂ ਕਿਹਾ ਮੈਂ ਫਿਰਦੀ ਫਿਰਦੀ ਨੇ ਜੇ ਮੇਰਾ ਟਾਈਮ ਲੱਗ ਗਿਆ ਇੱਕ ਅੱਧੀ ਕਿਆਰੀ ਹੋਰ ਖਿੱਚ ਦੂੰਗੀ, ਪਰ ਸੁੱਕੇ ਕਰਕੇ ਨਾ ਥੱਲੇ ਟੁੱਟਦੇ ਵੀ ਆ, ਫਿਰ ਜਿਹੜਾ ਵਿੱਚ ਰਹਿ ਗਿਆ ਉਹ ਊਂ ਰੁਲ ਜਾਣਾ, ਪਤਾ ਨਹੀਂ ਲੱਗਣਾ। ਤਾਂ ਕਰਕੇ ਮੈਂ ਕਿਹਾ ਸੀ ਵੀ ਚੱਲ ਕੋਲੇ ਹੋਣ, ਨਾਲ ਦੀ ਨਾਲ ਚੱਕੀ ਜਾਣ ਤੇ ਫੇਰ ਹੀ ਪੱਟਾਂਗੇ ਆਪਾਂ। ਚਲੋ ਜੀ, ਅੱਜ ਵਾਲੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਫਿਰ ਕੱਲ੍ਹ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ। ਖੁਸ਼ ਰਹੋ, ਆਬਾਦ ਰਹੋ, ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਬਾਏ।